ਲਓ ਤੁਹਾਨੂੰ ਦਿਖਾਉਣਾ ਆਪਾਂ ਗਏ ਕੈਨੇਡਾ ਦਾ ਸਿੰਘ ਫਾਰਮ। ਜਿਵੇਂ ਆਪਾਂ ਜਿੰਨਾ ਚਿਰ ਆਏ ਨਹੀਂ ਕੰਮ ਚਲਾਉਂਦੇ ਨਾ, ਓਨਾ ਚਿਰ ਕਾਮਯਾਬ ਹੋਣਾ ਥੋੜਾ ਔਖਾ ਹੈ। ਆਹ ਦੇਖੇ ਅੰਦਰ ਤਾਂ ਵੇਚਦਾ ਜੂਸ ਆ ਲੈਗਾ ਤੇਰਾ ਯਾਰ, ਮਿਰਚਾਂ ਦੀ ਪਨੀਰੀ ਤੇ ਗਾਜਰਾਂ ਗੂਜਰਾਂ ਵਾਲਾ ਦੇਖ ਲਓ ਸਿਸਟਮ ਕਿੱਦਾਂ ਹੈ ਨਾ। ਵੇਚਦੇ ਕੀ ਕੀ ਆ, ਆਹ ਦੇਖ ਲਓ ਵੀ ਸਾਰੇ ਲੋਕਾਂ ਨੇ ਇੱਥੋਂ ਆ ਕੇ ਲੈ ਕੇ ਜਾਣਾ। ਆਹ ਲਿਖਿਆ ਪਿਆ ਉੱਤੇ ਸਪੈਸ਼ਲ ਵੈਜ। ਕੀ ਵਾਲਾ ਬਾਈ?
ਠੀਕ ਹੈ ਜੀ।
ਬੈਡਿੰਗ ਪਲਾਂਟਸ ਲਾਉਂਗੇ ਕਿੱਥੇ ਬਾਈ ਫਿਰ ਇਹ? ਘਰਾਂ ਘਰਾਂ 'ਚ ਲੱਗਦੇ ਆ। ਤੇ ਇਧਰਲੇ ਪਾਸੇ ਪੁਦੀਨਾ ਪਦੂਨਾ ਹੀ ਵੇਚੀ ਜਾਂਦੇ ਆ। ਆਹ ਕਦੂਆਂ ਦੀਆਂ ਬੱਲਾਂ ਆ ਗਿਆ ਮੈਨੂੰ ਲੱਗਦਾ, ਪਤਾ ਨਹੀਂ ਕੀ।
ਆਹ ਗੰਢੇ ਆ, ਤੇ ਆਹ ਗੰਢੇ ਆ, ਆਹ ਹੈਗੀ ਆ ਪਾਲਕ।
ਆਹ ਗੰਢੇ ਆ? ਅੱਛਾ, ਇਹ ਪਾਲਕ ਨਹੀਂ, ਪਾਲਕ ਨਹੀਂ ਹੋ ਸਕਦੀ ਬਾਈ।
ਆ ਇਸ ਸਪੈਨਿਸ਼ ਲਿਖਿਆ ਵੇਖ।
ਅੱਛਾ, ਅੰਗਰੇਜ਼ੀ ਫਿਰ ਮੈਨੂੰ ਵੀ ਨਹੀਂ ਆਉਂਦੀ ਭਰਾਵਾ, ਸਾਫ ਸਾਫ। ਤੇ ਬਾਈ ਫਿਰ ਘਰੇ ਲੈ ਕੇ ਜਾਣ ਲਾਉਣ ਵਾਸਤੇ ਇਹ ਸਾਰੀਆਂ ਤੇ ਖੇਤ ਖੂਤ ਚ ਲਾਉਣ ਵਾਸਤੇ ਇਹ
ਜਿੱਥੇ ਮਰਜ਼ੀ ਲਾ ਲਓ, ਅਸੀਂ ਤਾਂ ਘਰੇ ਹੀ ਲਾਉਣੇ ਆ।
ਘਰੇ ਹੀ ਲਾਉਂਦੇ ਆ ਬਾਈ। ਆਹ ਮੇਰਾ ਤਾਂ ਪਤਾ ਤਾਂ ਧਨੀਆ ਹੀ ਮੋਟਾ ਹੋ ਗਿਆ ਇੱਥੇ ਆ ਕੇ ਨਾ।
ਤੇ ਪਾਰਸਲੀ ਹੋਣੀ ਹੈ, ਸੈਲਰੀ ਆ, ਸੈਲਰੀ ਸੈਲਰੀ ਆ।
ਸੈਲਰੀ ਕੀ ਧਨੀਆ ਹੀ? ਆਹ ਗੰਡੇ ਆ ਗਏ। ਤੇ ਆਹ ਕੀ ਅੜਸਟ ਜੀ ਬੀਜੂਗੀ ਯਾਰ, ਹਰਬਲ
ਇਹ ਰੋਜ਼ਮੈਰੀ ਹੋਣੀ ਹੈ ਮੇਰਾ ਖਿਆਲ। ਹਾਂ, ਥਾਈਮਸ ਆ, ਥਾਈਮਸ।
ਆ ਜਾ ਫਿਰ ਤੈਨੂੰ ਮੈਂ ਤੈਨੂੰ ਆਹ ਬਾਈ ਆਹ ਬਾਹਲਾ ਕੁਛ ਹੈ। ਇਹ ਕੀ ਚੀਜ਼ ਹੈ?
ਟਮਾਟਰ ਆ ਬਾਈ, ਹਰਾ ਮਿਰਚ ਆ।
ਆਸ਼ਾ ਟਮਾਟਰ ਹੈ ਸਾਰੇ, ਠੀਕ ਹੈ। ਆਹ ਟਮਾਟਰਾਂ ਦੀਆਂ ਬੱਲਾਂ ਆ ਗਈਆਂ। ਤੇ ਆਹ ਕੀ ਇਹਦੇ ਫਿਰਦਾ ਯੈਲੋ, ਪਤਾ ਨਹੀਂ, ਮੈਨੂੰ ਤਾਂ ਕੱਲਾ ਫੋਟੋ ਦੇਖ ਕੇ ਤਾਂ ਦੱਸ ਸਕਦਾ ਵੀ ਕੀ, ਮੈਨੂੰ ਤਾਂ ਖੀਰੇ ਲੱਗਦੇ ਆ ਯਾਰ ਇਹ। ਠੀਕ ਹੈ, ਆਹ ਖੀਰੇ ਵੇਚਣ ਵਾਲੇ ਇਹ। ਤੇ ਆਹ ਮਿਰਚਾਂ ਹੀ ਲੱਗਦਾ ਦੇਖ, ਸ਼ਿਮਲਾ ਮਿਰਚਾਂ ਵੀ ਇੱਥੇ ਹਰੀਆਂ ਤੇ ਲਾਲ ਹੈ। ਦੇਖ ਲੈ ਬੰਦੇ ਨੇ ਜਿਹੜਾ ਹੈਗਾ ਵੀ ਪਲਾਜ਼ੇ ਦੇ ਵਿੱਚ ਜਿਹੜਾ ਹੈਗਾ ਆਪਾਂ ਗੱਲ ਕਰੀਏ ਦੁਕਾਨ ਖੋਲੀ, ਦੁਕਾਨ ਦੇ ਵਿੱਚ ਤੇ ਐ ਵੇਚਦੇ ਆ। ਆਹ ਉਹਦੀ ਲਿਆਉਣੀ ਪੈਣੀ ਪਲੇਟ ਸੀ, ਫੇਰ ਚੱਲਣਾ ਕੰਮ। ਆ ਗਿਆ ਲਾਲ ਮਿਰਚਾਂ ਹੈ, ਆਹ ਵੇਚੀ ਜਾਂਦੇ
ਜਿਹੜਾ ਆ ਗੋਲ ਵਾਲਾ ਝੂਲਾ ਇੱਕ ਮਿਲਦਾ ਆਲਾ ਘੱਟ ਪਤਾ ਕਿੰਨਾ ਇੱਕ ਚਾਰ ਚਾਰ ਅੱਛਾ, ਤੇਰੇ ਵਿੱਚ ਚਾਰ ਆ।
ਆ। ਆਹ ਵੀ ਮਿਰਚਾਂ ਹੀ ਹੈ।
ਆਹ ਵਾਲੇ ਚਾਰ ਚਾਰ।
ਦੇਖ ਲਓ ਪੂਰਾ ਬੰਦੇ ਨੇ ਜਿਹੜਾ ਬੰਦਾ ਰੱਖਿਆ ਹੋਇਆ ਹੈ ਵੀ ਬੱਲਾਂ ਬੁੱਲਾਂ ਵੇਚਣ ਤੇ ਸਾਰਾ ਸਾਰਾ ਸਿਸਟਮ। ਉਹ ਤੋਂ ਬਾਅਦ ਅੰਦਰ ਵੀ ਦਿਖਾਉਣਾ ਤੁਹਾਨੂੰ। ਇਹ ਕਰਾਂ ਬੱਲਾਂ ਨਹੀਂ ਵੇਚਦੇ, ਨਾਲ ਨਾਲ ਜੂਸ ਵੀ ਵੇਚਦੇ ਆ ਗਾਂ ਦੀ, ਹੋਰ ਸਮਾਨ ਵੀ ਵੇਚਦੇ ਆ।
ਅੱਧੀ ਨਹੀਂ ਪਿਆ ਆ ਪਿਆ।
ਆ ਗਿਆ ਵਾਹਿਗੁਰੂ। ਗੇਂਦੇ ਗੁੰਦੇ ਤੇ ਫੁੱਲ ਵੀ ਵੇਚੀ ਜਾਂਦੇ ਯਾਰ ਹੈ। ਆ ਵਿੱਚ ਰੇਹ ਵੀ ਵੇਚੀ ਜਾਂਦੇ ਆ। ਨਹੀਂ ਰੇਹ ਛੱਡੋ, ਵਿੱਚ ਸਬਜ਼ੀਆਂ ਵੇਚੀ ਜਾਂਦੇ ਪਤੰਦਰ। ਹਾਂ ਠੀਕ ਹੈ, ਐਂ ਚਲਾਉਣਾ ਪੈਣਾ ਜਿੱਦੇ ਕੰਮ ਆਉਣਾ ਪੰਜਾਬ, ਫਿਰ ਕਾਮਯਾਬ ਹੋਵਾਂਗੇ। ਆਹ ਦੇਖੋ ਵਿੱਚ ਬੀ ਵੇਚੀ ਜਾਂਦੇ ਆ। ਇੰਨੀਆਂ ਕੁ ਬੱਲਾਂ ਪੂਰੀ ਸੱਟ ਦਿੰਦੇ ਜਿੰਨੀਆਂ ਤੇ ਉਹ ਵਿਕ ਜਾਂਦੀਆਂ। ਠੀਕ ਆ, ਪਤੰਦਰਾ ਵੀਹ ਡਾਲਰਾਂ ਦਾ ਸੰਤਰਾ ਵਾਲਾ ਸੋਲਾਂ ਸੌ ਨੂੰ ਹੈ। ਸਿਆਪਾ ਹੀ ਆ ਕੰਮ। ਵਾਕਈ ਮਹਿੰਗਾਈ ਨੇ ਅੱਗ ਲਾਈ ਆ ਬਈ ਕੈਨੇਡਾ, ਐਵੇਂ ਥੋੜੀ ਲੋਕ ਰੀਲਾਂ ਚ ਰੋਂਦੇ ਆ। ਆਹ ਦੇਖੋ ਵਿੱਚ ਸਿੰਘ ਨੇ ਜੂਸ ਬਾਰ ਬਣਾਤਾ। ਠੀਕ ਆ, ਆਪੇ ਵੇਚ ਦਿੰਦਾ ਤੇ ਆਪ ਹੀ ਲਾ ਲੈਂਦਾ ਹਨਾ। ਆਹ ਸੀਗਾ ਐਤਵਾਰ ਉਹ ਨਾ ਨਾ tractor farm, welcome Singh farm ਹੈ। ਆਏਂ ਚਲਾਉਣਾ ਪੈਣਾ ਕੰਮ, ਵਿੱਚ ਨਿੰਮ ਰੱਖੀ ਬੈਠਾ ਤਾਂ ਲਓ, ਮੈਂ ਨਿੰਮ ਲੱਭਦਾ ਫਿਰਦਾ, ਇਹਨੇ ਨਿੰਮ ਵੀ ਇੱਥੇ ਵੀ ਲਾਏ ਆ। ਠੀਕ ਹੈ, ਐਂ ਚਲਾਉਣਾ ਆਪਣਾ ਕੰਮ। ਆਹ ਡੇਅਰੀ ਦੇ ਪ੍ਰੋਡਕਟ ਆਪਦੇ ਵੇਚਦਾ ਬੰਦਾ ਹੈ ਨਾ, ਵਿੱਚ ਫਲ ਵੇਚੀ ਜਾਂਦਾ ਵਿੱਚ।